ਪੂਰੀ ਬਾਈ ਜੀ ਤਿਆਰੀ ਆ। ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਜਥੇਬੰਦੀ ਜਾਂ ਹੋਰ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਨੇ। ਇੱਧਰ ਬਾਈ ਸਾਡੇ ਝੰਡੇ ਲਾਈ ਜਾਂਦੇ ਆ ਜੀ ਤੇ ਥੋੜ੍ਹੇ ਸਮੇਂ ਤੱਕ ਇਹ ਐਂਟਰ ਕਰ ਜਾਣਗੇ ਜੀ ਹਰਿਆਣੇ ਦੇ ਵਿੱਚ, ਦਿੱਲੀ ਨੂੰ ਕਰਨਗੇ ਕੂਚ ਜੀ। ਬਹੁਤ ਵੱਡੀ ਗਿਣਤੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਇੱਥੇ ਟਰੈਕਟਰ ਟਰਾਲੀਆਂ ਪਹੁੰਚੇ ਆ ਜੀ। ਤੇ ਆਜੋ ਨਾਲ ਦੀ ਨਾਲ ਤੁਹਾਡੇ ਕਰਾਂ ਦਿਖਾਉਣੇ ਆ ਜਿਹੜੇ ਵੇਖੋ ਟਰੈਕਟਰ ਜਾਣੇ ਸ਼ੁਰੂ ਹੋ ਗਏ ਆ ਜੀ। ਤੇ ਹਰ ਇੱਕ ਦੇ ਦਿਲ ਦੇ ਵਿੱਚ ਪੂਰਾ ਉਤਸ਼ਾਹ ਵਾ ਜੀ। ਤੇ ਕਰਾਂ ਥੋੜ੍ਹੇ ਸਮੇਂ ਤੱਕ ਇਹ ਜਿਹੜੇ ਟਰੈਕਟਰ ਆ ਭਰਾਓ ਰਵਾਨਾ ਹੋ ਗਏ ਆ। ਤੇ ਵੀਡੀਓ ਸ਼ੇਅਰ ਕਰ ਦਿਆ ਜੇ ਪਤਾ ਲੱਗ ਸਕੇ, ਤੇ YouTube channel subscribe ਕਰ ਲਿਆ ਜੇ, ਤੁਹਾਡੇ ਤੱਕ ਹਰ ਇੱਕ ਅਪਡੇਟ ਪਹੁੰਚਦੀ ਰਵੇ। Dilbag Randhawa ਉੱਤਮ ਕਿਸਾਨ YouTube channel ਆ ਜੀ। ਤੇ ਸਾਡੇ ਵੀਰ ਰਣਜੀਤ ਸਿੰਘ ਦਾ ਵੀ ਪੇਜ ਚੱਲਦਾ ਜੀ, ਉਹਨੂੰ ਵੀ ਫੋਲੋ ਕਰ ਲਿਆ ਜੀ। ਤੇ ਸਾਰਾ ਕਰਾਂ ਵੀਡੀਓ ਸ਼ੇਅਰ ਕਰੀ ਚੱਲੋ ਨਾਲ ਦੀ ਨਾਲ। ਕਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਇਹ ਰਵਾਨਾ ਹੋ ਚੁੱਕਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਆ, ਜਿਹੜਾ ਮੋਦੀ ਸਰਕਾਰ ਕੋਈ ਆਈ ਕਿਸੇ ਟਿਕਾਣੇ ਤੇ ਕਿ ਨਹੀਂ?
ਬਿਲਕੁਲ ਜੀ, ਇਹਨਾਂ ਦੀ ਨੀਤ ਹੀ ਨਹੀਂ ਹੈਗੀ ਇਹ ਕਿਸੇ ਪਾਸੇ ਲੱਗਣ ਦੀ। ਜੇ ਇਹਨਾਂ ਕਿਸਾਨਾਂ ਦੇ ਨਾਲ ਕੋਈ ਸਮਝੌਤਾ ਕਰਨਾ ਹੁੰਦਾ, ਦੋ ਮੀਟਿੰਗਾਂ ਕਿਸਾਨਾਂ ਦੇ ਨਾਲ ਹੋ ਚੁੱਕੀਆਂ ਵਾ ਸਰਕਾਰ ਦੀਆਂ, ਇਹਨਾਂ ਕੋਈ ਵੀ ਉਹਦਾ ਮਸਲੇ ਦਾ ਹੱਲ ਨਹੀਂ ਕੱਢਿਆ। ਜੇ ਇਹਨਾਂ ਕੋਈ ਮੰਗ ਜਿਹੜੀ ਮੰਨਣੀ ਹੁੰਦੀ ਕਿਸਾਨਾਂ ਦੀ, ਤੇ ਹੁਣ ਨੂੰ ਮੰਨ ਲੈਂਦੇ ਤੇ ਕਿਸਾਨਾਂ ਨੂੰ ਜਿਹੜਾ ਦਿੱਲੀ ਵੱਲ ਨੂੰ ਨਾ ਜਾਣਾ ਪੈਂਦਾ। ਮਜਬੂਰ ਹੋ ਕੇ ਜਿਹੜੇ ਕਿਸਾਨ ਹੁਣ ਦਿੱਲੀ ਵੱਲ ਨੂੰ ਰਵਾਨਾ ਹੋ ਰਹੇ ਆ। ਤੁਸੀਂ ਦੇਖ ਸਕਦੇ ਵੱਡੇ ਕਾਫਲੇ ਜਿਹੜੇ ਹੁਣ, ਵੱਡੇ ਕਾਫਲੇ ਜਿਹੜੇ ਮਹਿਲਾ ਚੌਂਕ ਦਾਣਾ ਮੰਡੀ ਤੋਂ ਰਵਾਨਾ ਹੋ ਰਹੇ ਆ, ਸੰਗਰੂਰ ਤੋਂ ਖਨੌਰੀ ਬਾਰਡਰ ਨੂੰ ਜਾ ਰਹੇ ਆ। ਤੇ ਬਹੁਤ ਵੱਡੇ ਤਗੜੇ ਕਾਫਲੇ ਜਿਹੜੇ ਹੁਣ ਖਨੌਰੀ ਬਾਰਡਰ ਨੂੰ ਜਾ ਕੇ ਅੱਗੇ ਜਿਹੜਾ ਦਿੱਲੀ ਨੂੰ ਕੂਚ ਕਰਨਗੇ ਤਿੰਨਾਂ ਬਾਰਡਰਾਂ ਤੋਂ ਹੀ।
ਸਰਕਾਰ ਨੇ ਕੋਈ ਸਹਿਮਤੀ ਨਹੀਂ, ਕੋਈ ਆਪਣੇ ਨਾਲ ਗੱਲਬਾਤ ਨਹੀਂ?
ਬਿਲਕੁਲ ਕੋਈ ਸਹਿਮਤੀ ਨਹੀਂ।
ਸਿਰੇ ਨਹੀਂ ਚੱਲੀ ਹੈ ਨਾ।
ਕਿਸੇ ਪਾਸੇ ਕੋਈ ਗੱਲ ਨਹੀਂ ਲਾਈ ਸਰਕਾਰ ਨੇ।
ਤੇ ਹੁਣ ਪੂਰੀ ਤਿਆਰੀ ਆ?
ਬਿਲਕੁਲ ਤਿਆਰੀ ਆ ਹੁਣ ਤੇ ਦਿੱਲੀ ਤੇ ਹਿੱਕ ਤੇ ਬਵਾਂਗੇ ਜਾ ਕੇ, ਉੱਥੇ ਹੀ ਮੰਗਾਂ ਮਨਾਵਾਂਗੇ।
ਤੇ ਬੈਰੀਕੇਡ ਚੁੱਕ ਦੇਣੇ ਆ ਸਾਰੇ।
ਬੈਰੀਕੇਡ ਤੇ ਵੇਖੀਂ ਹਵਾ 'ਚ ਜਾਂਦੇ ਕਿਵੇਂ।
ਜਾਂਦੇ ਕਿਵੇਂ। ਤੇ ਪੰਜਾਬ ਸਰਕਾਰ ਨੇ ਵੀ ਪੂਰਾ ਜੇਲ੍ਹਾਂ ਮੰਗੀਆਂ ਵੀ ਮੋਦੀ ਸਰਕਾਰ ਨੂੰ ਅਸੀਂ ਜੇਲ੍ਹਾਂ ਬਣਾਉਣੀਆਂ, ਸਾਨੂੰ ਜਗ੍ਹਾ ਦਿਓ। ਉਹਨਾਂ ਨੇ ਵੀ ਜਵਾਬ ਦੇ ਦਿੱਤਾ ਵੀ ਭਾਈ ਸਾਹਿਬ ਅਸੀਂ ਨਹੀਂ ਦੇ ਸਕਦੇ। ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ? ਦੇਖੋ।
ਧੰਨਵਾਦ ਕਰਨਾ ਚਾਹੁੰਦੇ ਆ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਕਿਸਾਨਾਂ ਦਾ ਸਾਥ ਦਿੱਤਾ, ਨਾ ਕਿ ਮੋਦੀ ਸਰਕਾਰ ਦਾ।
ਬਿਲਕੁਲ ਜੀ।
ਹੱਕ ਵੀ ਬਣਦਾ ਵਾ ਪੰਜਾਬ ਸਰਕਾਰ ਦਾ ਵੀ ਜਿੱਦਾਂ ਅੱਗੇ ਹੀ ਵੇਖੋ ਕਿੰਨੇ ਫੰਡ ਜਿਹੜੇ ਆ ਪੰਜਾਬ ਸਰਕਾਰ ਦੇ ਕੇਂਦਰ ਸਰਕਾਰ ਰੋਕ ਕੇ ਬੈਠੀ ਆ ਤੇ ਕਿਸੇ ਵੀ ਕਿਸਮ ਦਾ ਜਿਹੜਾ ਕੰਮ ਆ ਪੰਜਾਬ ਵਿੱਚ ਨਹੀਂ ਚੱਲਣ ਦੇ ਰਹੀ। ਇਸ ਕਰਕੇ ਚਲੋ ਵਧੀਆ ਕਦਮ ਆ ਭਗਵੰਤ ਮਾਨ ਦਾ ਜਿਹੜਾ ਕਿਸਾਨਾਂ ਦੇ ਨਾਲ ਖੜਿਆ ਵਾ ਤੇ ਉਹਨੂੰ ਖੜਨਾ ਵੀ ਚਾਹੀਦਾ। ਜੇ ਕਿਸਾਨਾਂ ਨਾਲ ਖੜੂਗਾ, ਕੋਈ ਕਿਸਾਨਾਂ ਤੋਂ ਆਸ ਰੱਖੂਗਾ, ਨਹੀਂ ਤੇ ਫਿਰ ਮੋਦੀ ਵਾਲਾ ਕੰਮ ਤਾਂ ਹੋਣਾ ਹੀ ਹੋਣਾ। ਜਿੱਦਾਂ ਉਹਨਾਂ ਦੇ ਕੱਛੇ ਵੀ ਲਾਹ ਤੇ, ਪਿਛਲੀ ਵਾਰ ਪਿੰਡਾਂ 'ਚ ਨਹੀਂ ਵੜਨ ਦਿੱਤੇ, ਉਹਨਾਂ ਦੇ ਐਮਐਲਏ ਦੇ ਕੱਛੇ ਤੱਕ ਲਾਹ ਦਿੱਤੇ।
ਵਾਹ ਜੀ ਵਾਹ। ਐਡੇ
ਐਤਕੀ ਵੇਖੋ, ਐਤਕੀ ਤਾਂ ਇਲੈਕਸ਼ਨ ਹੀ ਲੱਗ ਗਏ ਆ।
ਬਿਲਕੁਲ ਜੀ।
ਮੈਨੂੰ ਲੱਗਦਾ ਨਹੀਂ ਵੀ ਐਤਕੀ ਪੰਜਾਬ ਦੇ ਵਿੱਚ ਵੜਨਗੇ।
ਵੜਨਗੇ ਉਹ, ਬਿਲਕੁਲ ਜੀ ਬਿਲਕੁਲ। ਬਾਕੀ ਬਹੁਤ ਵਧੀਆ ਗੱਲ ਕੀਤੀ ਵੀਰ ਨੇ ਵੀ ਪੰਜਾਬ ਸਰਕਾਰ ਨੇ ਜਿਹੜਾ ਵੀ ਸਹਿਯੋਗ ਕੀਤਾ ਜੀ, ਬਹੁਤ ਵਧੀਆ ਕੀਤਾ ਵਾ। ਚਲੋ ਜੇ ਕਿਤੇ ਜਿਹੜੀਆਂ ਉਹਨਾਂ ਨੇ ਸਰਕਾਰ ਨੇ ਆਖਿਆ ਸੀ ਵੀ ਮੋਦੀ ਸਰਕਾਰ ਨੂੰ ਠੋਕ ਕੇ ਜਵਾਬ ਦਿੱਤਾ ਉਹਨਾਂ ਨੇ। ਆਂਹਦੇ ਵੀ ਜੇਲ੍ਹਾਂ ਬਣਾਉਣ ਨੂੰ ਸਾਨੂੰ ਜਗ੍ਹਾ ਦੇ ਦਿਓ, ਗਰਾਊਂਡ ਦੇ ਦਿਓ।
ਬਹੁਤ ਵਧੀਆ, ਬਹੁਤ ਵਧੀਆ ਕੀਤਾ।
ਤੇ ਹਾਂਜੀ, ਵਧੀਆ ਕੀਤਾ, ਜਿਹੜਾ ਕੰਮ ਵਧੀਆ ਉਹਨੂੰ ਵਧੀਆ ਕਵਾਂਗੇ।
ਤੇ ਮੰਗਾਂ ਵੀ ਜਾਇਜ਼ ਹੀ ਆ, ਮੰਗਾਂ ਕਿਤੇ ਨਜਾਇਜ਼ ਥੋੜ੍ਹਾ ਹੈਗੀਆਂ।
ਬਿਲਕੁਲ ਜੀ, ਬਿਲਕੁਲ।
ਜਿਹੜੀਆਂ ਕਿਸਾਨਾਂ ਦੀਆਂ, ਮਜ਼ਦੂਰਾਂ ਦੀਆਂ, ਪੰਜਾਬ ਵਾਸੀਆਂ ਦੀਆਂ ਮੰਗਾਂ ਕੋਈ ਨਜਾਇਜ਼ ਨਹੀਂ ਆ, ਜਾਇਜ਼ ਮੰਗਾਂ ਵਾ।
ਬਿਲਕੁਲ ਜੀ, ਬਿਲਕੁਲ। ਤੇ ਹੋਰ ਕੀ ਕਹਿਣਾ ਚਾਹੁੰਦੇ ਆ ਕਿਸਾਨ ਭਰਾਵਾਂ ਨੂੰ?
ਕਿਸਾਨ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਵੀ ਜਿਹੜੇ ਭਰਾ ਸਾਡੇ ਉੱਥੇ ਘਰਾਂ ਵਿੱਚ ਬੈਠੇ ਆ, ਉਹ ਨਿਕਲੋ, ਆਪਾਂ ਤਗੜੇ ਹੋ ਕੇ ਦਿੱਲੀ ਨੂੰ ਚੱਲੀਏ ਤੇ ਜਿਹੜੇ ਆਪਣੀਆਂ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਨੂੰ ਆਪਾਂ ਬਚਾਈਏ, ਤਗੜੇ ਹੋ ਕੇ ਸਾਥ ਦਈਏ ਆਪਾਂ। ਜਿਹੜੇ ਆਪਣੇ ਕੋਈ ਮਨ ਮੁਟਾਵ ਕੋਈ, ਉਹ ਆਪਾਂ ਬਾਅਦ ਵਿੱਚ ਕੱਢ ਲਵਾਂਗੇ।
ਬਿਲਕੁਲ ਜੀ।
ਇਕੱਠੇ ਹੋ ਕੇ ਆਪਾਂ ਦਿੱਲੀ ਨੂੰ ਤਗੜੇ ਹੋ ਕੇ ਹਮਲਾ ਮਾਰੀਏ ਤੇ ਆਪਣਾ ਮੋਰਚਾ ਫਤਿਹ ਕਰੀਏ।
ਵਾਹ ਜੀ ਵਾਹ। ਇਹ ਸਨ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਜੀ। ਕੋਟ ਬੁੱਢਾ ਜਥੇਬੰਦੀ ਦੇ ਜੁਝਾਰੂ ਸਿਪਾਹੀ ਹੋਰ ਵੀ ਨਾਲ ਆ। ਦੇਖੋ ਡੱਲੇਵਾਲ ਸਾਹਿਬ ਦੇ ਟਰਾਲੀਆਂ, ਟਰੈਕਟਰ ਕੋਟ ਬੁੱਢਾ ਜਥੇਬੰਦੀ ਦੇ ਤੇ ਹੋਰ ਵੀ ਜਥੇਬੰਦੀਆਂ ਜਿਹੜੀਆਂ ਸਾਥ ਦੇ ਰਹੀਆਂ ਜੀ। ਇੱਧਰ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਜੀ ਬੈਠ ਚੁੱਕੇ ਆ, ਇਹ ਵੀ ਨਾਲ ਰਵਾਨਾ ਹੋ ਰਹੇ ਆ ਜੀ। ਬਾਕੀ ਸਾਰੇ ਆ ਜਾਓ ਸਾਡੇ ਭਰਾ ਜੀ, ਤੁਹਾਨੂੰ ਉਹਨਾਂ ਦੇ ਦਰਸ਼ਨ ਕਰਾਉਣੇ ਆ ਜੀ। ਇਹ ਯੋਧੇ, ਸੰਘਰਸ਼ੀ ਯੋਧੇ ਸਾਡੇ ਮਾਝੇ ਦੇ, ਇਹ ਵੀ ਪੂਰੇ ਖਰਾਨ ਓਕੇ ਰਿਪੋਰਟਾਂ ਤਿਆਰ ਆ ਯੋਧੇ, ਕਦੀ ਪਿਛਾਂਹ ਨਹੀਂ ਹਟਣਗੇ। ਤੇ ਉਹ ਸਾਡੇ ਬੈਠੇ ਆ ਜੀ ਪ੍ਰਧਾਨ ਸਾਹਿਬ, ਚਾਚਾ ਸੰਧੌਰੀਆ ਜੀ, ਜਿਹਨੂੰ ਪਿੰਡ 'ਚ ਕਿਹਾ ਜਾਂਦਾ ਚਾਚਾ ਸੰਧੌਰੀਆ, ਜਿਨ੍ਹਾਂ ਨੇ ਸੰਢੌਰੇ ਵਾਲੀ ਜੰਗ ਲੜੀ ਸੀ ਬਜ਼ੁਰਗਾਂ ਨੇ, ਤੇ ਪੈਲੀ ਅਲਾਟ ਹੋਈ ਸੀ ਖੁੱਲ੍ਹੀ ਜਾਇਦਾਦ।
ਚਾਚਾ ਸੰਧੌਰੀਆ।
ਤੇ ਅੱਜ ਵੀ ਉਹਨਾਂ ਬਜ਼ੁਰਗਾਂ ਨੂੰ ਪੂਰਨਿਆਂ ਤੇ ਚੱਲਦੇ ਹੋਏ ਤੇ ਪੂਰੇ ਸੰਘਰਸ਼ ਵਿੱਚ ਯੋਧੇ ਕੁੱਦੇ ਹੋਏ ਆ, ਸਾਥ ਦੇ ਰਹੇ ਆ, ਹੈ ਨਾ ਜੀ?
ਆਹ ਡਾਂਗ ਤੇ ਡੇਰਾ ਰੱਖਿਆ।
ਡਾਂਗ ਤੇ ਡੇਰਾ, ਅਗਲਾ ਪਿੰਡ ਮੇਰਾ। ਡਾਂਗ ਤੇ ਡੰਡਾ ਹੈ। ਠੀਕ ਆ ਜੀ, ਕਰੋ ਸ਼ੇਅਰ ਵੀਡੀਓ ਵੱਧ ਤੋਂ ਵੱਧ ਜੀ। ਬਾਕੀ ਚੱਲ ਪਏ ਨੇ ਬਾਈ ਜੀ ਟਰੈਕਟਰ। ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਸੀਗੀ ਦਿਲਬਾਗ ਸਿੰਘ ਰੰਧਾਵਾ ਦੀ ਰਿਪੋਰਟ ਜੀ। ਧੰਨਵਾਦ ਜੀ।